ਹਾਂਜੀ ਦੋਸਤੋ, ਅੱਜ ਖੜੇ ਆ ਜੀ ਲਹਿਰਾ ਮੁਹੱਬਤ ਤੇ ਜ਼ਿਲ੍ਹਾ ਮਿੱਤਰੋ ਬਠਿੰਡਾ। ਬਾਈ ਪਾਲੇ ਦਾ ਇੱਕ ਚੰਗਾ ਮਿੱਤਰੋ ਸਾਹਣ ਦਿਖਾ ਰਹੇ ਆ। ਬਾਈ ਨੇ ਕਿੱਥੋਂ ਲਿਆਂਦਾ ਤੇ ਕਿਹੜੇ ਸਿਮਨ ਦਾ ਤੇ ਕੀ ਮਾਂ ਦਾ ਰਿਕਾਰਡ ਸੀ, ਇਹਦੀ ਗੱਲਬਾਤ ਆਪਾਂ ਬਾਈ ਦੇ ਨਾਲ ਹੀ ਕਰਾਂਗੇ। ਤੇ ਮਿੱਤਰੋ ਜੇ ਸਿੰਗਾਂ ਦੀ ਗੱਲ ਕਰੀਏ ਤਾਂ ਬਹੁਤ ਹੀ ਕੁੰਡਾ ਸੋਹਣਾ, ਫੇਸ ਕੁਆਲਿਟੀ ਚੰਗੀ ਤੇ ਚੰਗੇ ਸਾਹਨਾਂ ਦੇ ਵਿੱਚੋਂ ਮਿੱਤਰੋ ਆਉਂਦਾ ਤੇ ਸਿਹਤ ਪੱਖੋਂ ਵੀ ਬਹੁਤ ਸੋਹਣਾ, ਸਰੀਰ ਪੱਖੋਂ ਵੀ ਮਿੱਤਰੋ ਬਹੁਤ ਚੰਗਾ। ਤੇ ਬਾਈ ਦੇ ਨਾਲ ਗੱਲਬਾਤ ਕਰਦੇ ਹਾਂ, ਫਿਰ ਆਪਾਂ ਮਿੱਤਰੋ ਤੁਹਾਨੂੰ ਤੋਰ ਕੇ ਵੀ ਦਿਖਾਵਾਂਗੇ। ਇਹ ਸਾਹਣ ਮਿੱਤਰੋ ਵੇਚਣ ਦੀ ਖਾਤਰ ਨਹੀਂ, ਇਹ ਪਸ਼ੂ ਕ੍ਰੋਸ ਕਰਾਉਣ ਦੀ ਖਾਤਰ ਬਾਈ ਇਹ ਵੀਡੀਓ ਬਣਵਾ ਰਿਹਾ, ਕਿਉਂਕਿ ਚੰਗੇ ਕਈ ਟੀਕਿਆਂ ਤੋਂ ਮਿੱਤਰੋ ਕਈ ਵਾਰ ਪਸ਼ੂ ਰਹਿੰਦੇ ਨਹੀਂ, ਉੱਥੇ ਤੁਸੀਂ ਚੰਗੇ ਸਾਹਣ ਤੋਂ ਪਸ਼ੂ ਕਰਵਾ ਕੇ ਤਾਂ ਮਿੱਤਰੋ ਚੰਗੀ ਬਰੀਡ ਤਿਆਰ ਕਰ ਸਕਦੇ ਹੋ। ਪੂਰੀ ਜਿਹੜੀ ਗੱਲਬਾਤ ਬਾਈ ਪਾਲੇ ਦੇ ਨਾਲ ਕਰਾਂਗੇ ਤੇ ਚੰਗੇ ਕੀਮਤ ਵਾਲਾ ਮਿੱਤਰੋ ਸਾਹਣ ਹੈ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ?
ਠੀਕ ਠਾਕ, ਵਧੀਆ ਜੀ, ਚੜ੍ਹਦੀ ਕਲਾ ਜੀ।
ਠੀਕ ਹੈ। ਆਪਣਾ ਨਾਮ ਹੈਗਾ ਪਾਲਾ ਸਿੰਘ, ਹਨਾ?
ਹਾਂਜੀ।
ਇਹ ਲਹਿਰੇ ਬੇਗੇ ਵਾਲਾ ਰਾਹ ਭਾਈ ਦਾ?
ਹਾਂ, ਲਹਿਰੇ ਬੇਗੇ ਵਾਲਾ ਰਾਹ ਜੀ, ਪੱਤੀ ਦੌਲਾ ਜੀ।
ਠੀਕ ਹੈ ਜੀ, ਪੱਤੀ ਦੌਲਾ, ਲਹਿਰੇ ਬੇਗੇ ਵਾਲਾ ਰਾਹ।
ਹਾਂਜੀ, ਲਹਿਰੇ ਬੇਗੇ ਵਾਲਾ ਰਾਹ, ਹਾਂਜੀ, ਲਹਿਰਾ ਮੁਹੱਬਤ।
ਠੀਕ ਹੈ। ਤੇ ਇਹ ਜੇ ਆਪਾਂ ਸਾਹਣ ਦੀ ਗੱਲ ਕਰੀਏ, ਮਾਂ ਦਾ ਕੀ ਰਿਕਾਰਡ ਸੀ ਜੀ?
ਇਹਦਾ ਮਾਂ ਦਾ 24 ਪਲੱਸ ਦਾ ਰਿਕਾਰਡ ਹੈ ਜੀ।
ਕਿਹੜੀ ਜਗ੍ਹਾ ਤੋਂ ਆਇਆ ਵਾ ਜੀ ਇਹ?
ਇਹ ਕਰਨਾਲ ਕੋਲੋਂ ਪਿੰਡ ਛਾਪਰਾ ਪਿੰਡ ਹੈ ਜੀ, ਉੱਥੋਂ ਲੈ ਕੇ ਆਏ ਆ।
ਕਰਨਾਲ ਕੋਲੋਂ ਪਿੰਡ ਸਾਪਰਾ।
ਹਾਂਜੀ, ਹਰਿਆਣੇ ਦੇ ਵਿੱਚੋਂ।
ਠੀਕ ਹੈ। ਮਾਂ ਦਾ 24 ਲੀਟਰ ਹੈ।
24, ਹਾਂਜੀ।
ਤੇ ਬਾਪ ਕਿਹੜਾ ਜੀ?
ਬਾਪ ਇਹਦਾ PC575 ਹੈ ਜੀ।
PC575।
ਹਾਂਜੀ।
ਠੀਕ ਹੈ। ਤੇ ਕਦੋਂ ਕਦੋਂ ਮੰਨ ਲਾ ਵੀ ਇਹ ਲਿਆਂਦਾ ਕਦੋਂ ਕਾ ਪਹਿਲਾਂ ਤੁਸੀਂ?
ਇਹ ਆਪਾਂ 13 ਤਰੀਕ ਨੂੰ ਲਿਆਂਦੇ, ਲੋਹੜੀ ਵਾਲੇ ਦਿਨ ਜੀ।
ਠੀਕ ਹੈ, ਪਹਿਲੀ ਵਾਰ ਹੀ ਲਿਆ ਰਹੇ ਹੋ?
ਹਾਂਜੀ ਹਾਂਜੀ, ਪਹਿਲਾਂ ਆਪਣੇ ਕੋਲ ਹੁੰਦਾ ਸੀ ਸਾਹਣ ਤਾਂ ਜੀ, ਪਰ ਪਹਿਲਾਂ ਬਸ ਚੰਗੇ ਤੋਂ ਚੰਗੇ ਹੌਲੀ ਹੌਲੀ ਲਿਆਉਂਦੇ, ਹੁਣ ਵਧੀਆ ਲਿਆਂਦੇ ਜੀ ਪੂਰਾ ਸਿਰੇ ਦਾ।
ਮੰਨ ਲਾ ਅੱਗੇ ਵੀ ਸਾਹਣ ਹੁੰਦਾ ਸੀ ਕਿ ਨਹੀਂ? ਠੀਕ ਹੈ, ਠੀਕ ਹੈ, ਚੰਗੀ ਕੀਮਤ ਵਾਲਾ ਹੈ।
ਹਾਂਜੀ, ਬਹੁਤ ਵਧੀਆ ਕੀਮਤ ਭਰੀ ਹੈ ਜੀ।
ਠੀਕ ਹੈ, ਇਹਨੂੰ ਮਾੜਾ ਤੋਰੋ ਜੀ, ਫਿਰ ਆਪਾਂ ਹੋਰ ਗੱਲਬਾਤ ਕਰਦੇ ਹਾਂ। ਮਾੜਾ ਤੋਰ ਕੇ ਦਿਖਾਓ ਜੀ, ਕਿਉਂਕਿ ਸਿਹਤ ਪੱਖੋਂ ਮਿੱਤਰੋ ਬਹੁਤ ਚੰਗਾ, ਕੱਦ ਕਾਠ ਦਾ ਵੀ ਚੰਗਾ ਤੇ ਉਮਰ ਦੀ ਵੀ ਆਪਾਂ ਗੱਲਬਾਤ ਕਰਾਂਗੇ। ਉਮਰ ਹਜੇ ਮਿੱਤਰੋ ਨਿਆਣਾ ਹੀ ਹੈ। ਮੋੜ ਲਓ ਜੀ, ਕਿਉਂਕਿ ਕਈ ਵਾਰ ਆਪਾਂ ਵੈਸੇ ਤਾਂ ਟੀਕਿਆਂ ਦਾ ਕਹਿੰਦੇ ਆ ਵੀ ਟੀਕੇ ਭਰਾਓ, ਪਰ ਕਈ ਵਾਰ ਪਸ਼ੂ ਟੀਕੇ ਤੋਂ ਨਹੀਂ ਰਹਿੰਦੇ। ਉੱਥੇ ਮਿੱਤਰੋ ਤੁਸੀਂ ਅਜੇ ਚੰਗੇ ਸਾਹਣ ਤੋਂ ਤੁਸੀਂ ਪਸ਼ੂ ਕ੍ਰਾਸ ਕਰਾ ਸਕਦੇ ਹੋ, ਜਿਹਦੇ ਨਾਲ ਮਿੱਤਰੋ ਚੰਗੀ ਬਰੀਡ ਆਪਾਂ ਤਿਆਰ ਕਰਕੇ ਤੇ ਚੰਗੇ ਦੁੱਧ ਵਾਲੇ ਹਰ ਪਸ਼ੂ ਭਰਾ ਕੋਲੇ ਹੋਣ। ਤੇ ਟੈਸਟੀਕਲ ਮਿੱਤਰੋ ਓਕੇ। ਇੱਕ ਵਾਰੀ ਸੜਕ ਤੇ ਤੋਰੋ ਜੀ ਮਾੜਾ ਜਿਹਾ। ਸਿਹਤ ਪੱਖੋਂ ਫੇਰ ਆਪਾਂ ਗੱਲ ਕਰਦੇ ਹਾਂ, ਸਿਰਾ ਗੱਲਬਾਤ ਹੈ ਤੇ ਚੰਗੇ ਸਾਹਨਾਂ ਦੇ ਵਿੱਚੋਂ ਮਿੱਤਰੋ ਆਉਂਦਾ। ਹੋ ਸਕਦਾ ਵੀ ਆਉਂਦੇ ਮੇਲਿਆਂ ਦੇ ਵਿੱਚ ਮਿੱਤਰੋ ਬਾਈ ਲੈ ਕੇ ਜਾਵੇ, ਹਜੇ ਲੋਹੜੀ ਵੇਲੇ ਬਾਈ ਕਹਿੰਦਾ ਲਿਆਂਦਾ। ਮੋੜ ਲਓ ਜੀ ਬਸ। ਫਿਰ ਇਹਦੀ ਕੀ ਫੀਸ ਰੱਖਤੀ ਜੀ?
ਇਹਦੀ 1100 ਰੁਪਏ ਜੀ।
1100।
ਹਾਂਜੀ।
ਠੀਕ ਹੈ। ਤੇ ਫੋਨ ਨੰਬਰ ਜੀ ਆਪਣਾ?
ਫੋਨ ਆਪਣਾ 90417 ਜੀ, ਹਾਂਜੀ, 34517 ਜੀ।
90417 34517, 90417 34517 ਬਾਈ ਦਾ ਫੋਨ ਨੰਬਰ ਹੈ।
517 ਜੀ।
ਜੇਕਰ ਕਿਸੇ ਵੀ ਵੀਰ ਭਰਾ ਨੂੰ ਲੋੜ ਹੋਵੇ ਮਿੱਤਰੋ ਚੰਗੇ ਪਸ਼ੂ ਰੱਖਣ ਦੀ, ਗਾਹਾਂ ਚੰਗੇ ਪਸ਼ੂ ਕ੍ਰੋਸ ਕਰਾ ਕੇ ਚੰਗੇ ਬੱਚੇ ਲੈਣ ਦੀ ਖਾਤਰ। ਤੇ ਉਮਰ ਕਿੰਨੀ ਕੁ ਹੋਣੀ ਹੈ ਜੀ ਇਹਦੀ?
ਉਮਰ 26 ਮਹੀਨੇ ਜੀ।
26 ਮਹੀਨੇ ਆ।
ਉਮਰ ਮਿੱਤਰੋ 26 ਮਹੀਨੇ ਆ, ਕੱਦ ਕਾਠ ਤੇ ਸਿਹਤ ਪੱਖੋਂ ਮਿੱਤਰੋ ਬਹੁਤ ਹੀ ਚੰਗਾ ਪਲਿਆ ਵਾ। ਤੇ ਜਿਹੜੇ ਵੀ ਵੀਰ ਭਰਾ ਨੂੰ ਜ਼ਰੂਰਤ ਹੋਵੇ ਤਾਂ ਬਾਈ ਦੇ ਨਾਲ ਕਰ ਸਕਦੇ ਹੋ ਸੰਪਰਕ। ਪਿੰਡ ਬਾਈ ਦਾ ਹੈਗਾ ਲਹਿਰਾ ਮੁਹੱਬਤ ਤੇ ਜ਼ਿਲ੍ਹਾ ਮਿੱਤਰੋ ਹੈਗਾ ਜੀ ਬਠਿੰਡਾ, ਤੇ ਲਹਿਰੇ ਬੇਗੇ ਵਾਲਾ ਮਿੱਤਰੋ ਇਹ ਰਾਹ ਵੱਜਦਾ। ਸੋ ਸਾਰੇ ਵੀਰਾਂ ਦਾ ਧੰਨਵਾਦ।